ਪੁਰ ਸੇਵੀਐ ਇਹ ਨ ਸਹਜ ਸੁਭਾਅ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਖਸਮਾਂ ਦੀ ਨੂਰ ਅਰਸੋਂ ਕੋਰ ਸੋ ਚਟੀ ਤੋਦ ਦਿੱਠੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਸਜਣ ਸਚਾ ਪਾਤਸ਼ਾਹ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵੀਸਾਹ ਸਜਣ ਸਚਾ ਪਾਤਿ ਸੋ ਸਿਰਸਾਂਦੈ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵੀਸਾਹੋ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਜੈ ਤਸਰੀ ਮਹੱਲਾ ਚੌਥਾ ਕਰ ਪਹਿਲਾ ਜੋ ਪਦੇ ਇੱਕ ਓ ਅੰਕਾਰ ਸਤ ਗੁਰ ਪਰਸਾਦ ਮੇਰੇ ਹਿਅਰ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰੇ ਮਾਥਾ ਜਨਮ ਜਨਮ ਕੀ ਕੈਲ ਵਿਖ ਦੁਖ ਉਤਰੀ ਗੁਰ ਨਾਮ ਦੀਓ ਰੇਨ ਲਾਥਾ ਮੇਰਹੀ ਅਰ ਰਤਨ ਨਾਮ ਹਰ ਬਸੇ ਆ ਗੁਰ ਹਾਥ ਧਰਿਓ ਮੇਰੈ ਮਾਥਾ ਜਨਮ ਜਨਮ ਕੇ ਕਿਲ ਵਿਖ ਦੁਖ ਉਤਰੇ ਗੁਰ ਨਾਮ ਦਿਓ ਰੇਨ ਲਾਥਾ ਮੇਰੇ ਮਨ ਭਾਜ ਰਾਮ ਨਾਮ ਸਭ ਅਰਥਾ ਗੁਰ ਪੂਰੇ ਹਰ ਨਾਮ ਦਿਰੜਾਇਆ ਬਿਨ ਨਾਵੈ ਜੀਵਨ ਬਿਰਥਾ ਰਹਾਉ ਬੇਨ ਗੁਰ ਮੂਡ ਭਏ ਹੈ ਮਨ ਮੁਖ ਤੇ ਮੋਹ ਮਾਇਆ ਨਿਤ ਫਥ ਤੈਨ ਸਾਧੂ ਚਰਨ ਨਾ ਸੇਵ ਕਬਹੁ ਤੈਨ ਸਭ ਜਨਮ ਅਕਾਥ ਜੇਨ ਸਾਧੂ ਚਾਰਨ ਸਾਧ ਪਗ ਸੇਵੇ ਤਿਨ ਸਫਲ ਓ ਜਨਮ ਸਨਾਥ ਮੋਕੋ ਕੀਜੈ ਦਾਸ ਦਾਸ ਦਸਨ ਕੋ ਹਰ ਦਇਆ ਧਾਰ ਜਗੰਨਾਥ हम अंदले ज्ञानहीन अज्ञानी क्यों चल मार्ग पंथ हम अंदले को गोरे अंचल दीज जन नानक चल मिलंथ हम अंधले ज्ञानहीन अज्ञानी क्यों चाल है मार्ग पंथ हम अंधले को कौ गोर अंचल दी जन नानक चल है मिलंथ वाहे गुरु जी का खालसा ਵਾਹਿ ਗੁਰੂ ਜੀ ਕੀ ਫਤਿਹ ਜੈਤ ਸ੍ਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੀ ਇਕ ਓ ਅੰਕਾਰ ਸਤ ਗੁਰ ਪ੍ਰਸਾਦ ਮੇਰੇ ਹੀਰੈ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰੇ ਮਾਥਾ ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ ਗੁਰ ਨਾਮ ਦਿਓ ਰੇਨ ਲਾਥਾ